ਉਹਨਾਂ ਨੇ ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ, ਉਹ ਅੱਜ ਪ੍ਰਧਾਨ ਬਣੇ ਬੈਠੇ।
ਸਾਡੇ ਧਰਮ ਤੇ ਵੀ ਹਮਲੇ, ਕੌਮ ਤੇ ਵੀ, ਸਿੱਖੀ ਤੇ ਹਮਲੇ। ਜਿੱਥੇ ਦੀ ਗਿਆ ਪੰਜਾਬੀ ਬੋਲਦਾ ਬੰਦਾ ਦੀ ਗਿਆ, ਜੇ ਪੰਕਜ ਉੱਥੇ ਬੋਲੀ ਜਾਂਦਾ ਪੰਜਾਬੀ ਤੇ ਪੰਕਜ ਤੇ ਵੀ ਹਮਲਾ ਹੋ ਗਿਆ। ਦੇਖਿਆ ਤੁਸੀਂ ਉਸ ਵੇਲੇ ਕੀ ਹਾਲਾਤ ਹੋਏ? ਤੁਸੀਂ ਤਾਂ ਬੱਚੇ ਸੀ ਉਹ।
ਪਾਰਟੀ ਕਿਸੇ ਡੈਕੋਰਮ ਨਾਲ, ਕਿਸੇ ਸਿਸਟਮ ਨਾਲ ਚੱਲਦੀ ਹੈ। ਪਾਰਟੀ ਦੀਆਂ ਜਿਹੜੀਆਂ ਤਿੰਨੋਂ ਬਾਡੀਜ਼ ਨੇ, ਉਹਨਾਂ ਨੇ ਬਿਨਾਂ ਕਿਸੇ ਰੈਜ਼ਰਵੇਸ਼ਨ ਦੇ ਬਿਨਾਂ ਕਿਸੇ ਰੈਜ਼ਰਵੇਸ਼ਨ ਦੇ ਸਰਦਾਰ sukhbir singh badal ਵਿੱਚ ਫੁੱਲ ਕੌਨਫੀਡੈਂਸ ਰਿਪੋਜ਼ ਕੀਤਾ ਹੈ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਤੇ ਬਾਅਦ ਵਿੱਚ ਸਰਦਾਰ sukhbir singh badal ਨੇ ਪੰਥਕ ਅਸੂਲਾਂ ਨੂੰ ਸਿਆਸੀ ਤੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਕੋਈ ਵੀ ਗੈਰ ਅਸੂਲੀ ਤੇ ਪੰਥ ਵਿਰੋਧੀ ਤੇ ਪੰਜਾਬੀ ਵਿਰੋਧੀ ਸਮਝੌਤਾ ਕਰਨ ਤੋਂ ਇਨਕਾਰ ਕੀਤਾ।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, Shiromani akali dal badal ਵਿੱਚ ਜੋ ਅੱਜਕੱਲ੍ਹ ਖਿੱਚੋਤਾਣ ਚੱਲ ਰਹੀ ਹੈ, ਉਸ ਦਾ ਕੀ ਨਤੀਜਾ ਨਿਕਲੇਗਾ? ਕੀ ਕਾਬਜ਼ ਧਿਰ ਸੁਖਬੀਰ ਬਾਦਲ ਵਾਲੀ ਧਿਰ ਬਾਗੀਆਂ ਦੇ ਧੜੇ ਦੇ ਨੇਤਾਵਾਂ ਨੂੰ ਮੱਖਣ ਵਿੱਚੋਂ ਵਾਲ ਵਾਂਗੂ ਬਾਹਰ ਕੱਢਣ ਵਿੱਚ ਕਾਮਯਾਬ ਰਹੇਗੀ, ਜਾਂ ਜਾਂ ਫਿਰ ਬਾਗੀ ਧੜਾ ਉਹ ਆਪਣੀ ਤਾਕਤ ਦਿਖਾਵੇਗਾ? ਸ਼੍ਰੋਮਣੀ ਅਕਾਲੀ ਦਲ ਤੇ ਜਿੰਨਾ ਹੱਕ ਸੁਖਬੀਰ ਬਾਦਲ ਧੜੇ ਦਾ ਹੈ, ਓਨਾ ਹੱਕ ਉਹਨਾਂ ਦਾ ਵੀ ਹੈ। ਇਹ ਗੱਲ ਇਹ ਧੜਾ ਜਤਾ ਤੇ ਸਿੱਧ ਕਰ ਸਕੇਗਾ? ਦੋਸਤੋ, ਇਹ ਗੱਲ ਵੇਖਣ ਵਾਲੀ ਹੋਵੇਗੀ। ਚਲੋ ਜਾਣਕਾਰੀ ਪ੍ਰਾਪਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਦੋਸਤੋ, ਇਸ ਵਿਸ਼ੇ ਤੇ ਗੱਲ ਕਰਨ ਦੀ ਲੋੜ ਇਸ ਕਰਕੇ ਪਈ ਹੈ ਕਿਉਂਕਿ ਜਦੋਂ ਲੋਕਾਂ ਵਿੱਚ ਇਹ ਸੁਨੇਹਾ ਜਾ ਰਿਹਾ ਸੀ ਕਿ ਬਾਗੀ ਧੜੇ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਧੜੇ ਨੇ ਠੁੱਸ ਕਰ ਦਿੱਤੀ ਹੈ ਪਾਰਟੀ ਵਿੱਚੋਂ ਕੱਢ ਕੇ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਅਹਿਮ ਨੇਤਾ ਤੇ ਕਿਸੇ ਵੇਲੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਅਤੇ ਪਾਰਟੀ ਵਿੱਚ ਅਹਿਮ ਨੇਤਾ ਰਹੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਇੱਕ ਬਿਆਨ ਆਇਆ। ਬੁੱਢੇ ਹੁੰਦੇ ਸ਼ੇਰ ਨੇ ਦਹਾੜ ਮਾਰੀ, ਸ਼੍ਰੋਮਣੀ ਅਕਾਲੀ ਦਲ ਸਾਡਾ ਵੀ ਹੈ, ਸੁਖਬੀਰ ਬਾਦਲ ਧੜਾ ਕੌਣ ਹੁੰਦਾ ਹੈ ਸਾਨੂੰ ਪਾਰਟੀ ਵਿੱਚੋਂ ਕੱਢਣ ਵਾਲਾ?
ਸੁਖਬੀਰ ਮੈਨੂੰ ਇੱਕ ਦੱਸਦਾ, ਇੱਕ ਦਿਨ ਜੇਲ੍ਹ 'ਚ ਗਿਆ ਹੋਵੇ, ਇੱਕ ਦਿਨ ਲੜਾਈ ਲੜੀ ਹੋਵੇ, ਉਹ ਉਹ ਪ੍ਰਧਾਨ ਬਣਿਆ ਫਿਰਦਾ ਅੱਜ।
ਲੇਕਿਨ ਉਹਨੇ ਲੋਕ ਨੇ, ਉਹਨਾਂ ਨੇ ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ, ਉਹ ਅੱਜ ਪ੍ਰਧਾਨ ਬਣੇ ਬੈਠਾ।
ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਸੁਧਾਰ ਲਿਆਉਣਾ, ਸ਼੍ਰੋਮਣੀ ਅਕਾਲੀ ਦਲ ਨੂੰ ਪੁਰਾਤਨ ਲੀਹਾਂ ਤੇ ਲੈ ਕੇ ਆਉਣਾ, ਸ਼੍ਰੋਮਣੀ ਅਕਾਲੀ ਦਲ ਵਿੱਚ ਸੰਘਰਸ਼ ਕਰਨ ਵਾਲੇ, ਮੋਰਚਿਆਂ ਵਿੱਚ ਜਾਣ ਵਾਲੇ, ਜੱਦੋ-ਜਹਿਦਾਂ ਵਿੱਚ ਹਿੱਸਾ ਲੈਣ ਵਾਲੇ ਲੋਕਾਂ ਨੂੰ ਅਗਵਾਈ ਸੰਭਾਲਣਾ, ਕੀ ਇਹ ਅਨੁਸ਼ਾਸਨਹੀਨਤਾ?
ਕੋਈ ਮਾੜੀ ਗੱਲ ਹੈ? ਉਹਨਾਂ ਨੇ ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ, ਉਹ ਅੱਜ ਪ੍ਰਧਾਨ ਬਣੇ ਬੈਠਾ।
ਕੁੱਲ ਮਿਲਾ ਕੇ ਬਾਗੀਆਂ ਨੇ ਸਰੈਂਡਰ ਨਹੀਂ ਕੀਤਾ ਹੈ, ਇਹ ਸੁਨੇਹਾ ਗਿਆ। ਜਰਾ ਗੌਰ ਨਾਲ ਸੋਚੀਏ ਤਾਂ ਇਹੋ ਜਿਹਾ ਹੀ, ਬਿਲਕੁਲ ਇਹੋ ਜਿਹਾ ਹੀ ਇੱਕ ਹੋਰ ਮਾਮਲਾ ਮਹਾਰਾਸ਼ਟਰ ਵਿੱਚ ਵੀ ਹੋਇਆ ਸੀ। ਜੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ, ਇੱਕ ਖੇਤਰੀ ਪਾਰਟੀ ਦੱਸਦਾ ਹੈ, ਤਾਂ ਸ਼ਿਵ ਸੈਨਾ ਤਾਂ ਸ਼ਿਵ ਸੈਨਾ ਉਹ ਵੀ ਤਾਂ ਮਹਾਰਾਸ਼ਟਰ ਵਿੱਚ ਆਪਣੇ ਆਪ ਨੂੰ ਹਿੰਦੂਆਂ ਦੀ ਪਾਰਟੀ ਮੰਨਦੀ ਰਹੀ ਹੈ। ਦੋਸਤੋ, ਦੋਵੇਂ ਪਾਰਟੀਆਂ ਖੇਤਰੀ ਪਾਰਟੀਆਂ ਹਨ। ਇੱਕ ਹੋਰ ਗੱਲ ਵੀ ਸਾਂਝੀ ਹੈ ਇਹਨਾਂ ਵਿੱਚ, ਇਹ ਦੋਵੇਂ ਆਪਣੇ ਆਪਣੇ ਰਾਜਾਂ ਵਿੱਚ ਧਰਮ ਦੇ ਆਧਾਰ ਤੇ ਕੋਈ ਸਿੱਖਾਂ ਦੀ ਅਤੇ ਕੋਈ ਹਿੰਦੂਆਂ ਦੀ ਆਵਾਜ਼, ਉਹਨਾਂ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ ਵਜੋਂ ਰਾਜਨੀਤੀ ਕਰਨ ਦਾ ਦਾਅਵਾ ਕਰਦੀਆਂ ਹਨ। ਭਾਵੇਂ ਦੋਵਾਂ ਵਿੱਚ ਵਾਹਵਾ ਅੰਤਰ ਹੈ। ਦੋਸਤੋ, ਮਹਾਰਾਸ਼ਟਰ ਵਿੱਚ ਹਿੰਦੂਆਂ ਦਾ ਟਕਰਾਅ ਅਰਬ ਤੋਂ ਆਏ ਕਲਟ ਦੇ ਲੋਕਾਂ ਨਾਲ ਹੁੰਦਾ ਹੀ ਰਹਿੰਦਾ ਹੈ। ਦੰਗੇ, ਅਗਜਨੀ, ਹਿੰਦੂਆਂ ਦੇ ਧਾਰਮਿਕ ਜਲੂਸਾਂ ਦਾ ਰਾਹ ਡੱਕਣਾ ਅਤੇ ਉਸ ਉੱਪਰ ਪੱਥਰਬਾਜ਼ੀ ਕਰਨਾ, ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਲੀ ਧਿਰ ਬਣ ਕੇ ਨਿਕਲੀ ਸੀ ਇੱਕ ਪਾਰਟੀ, ਬਾਲ ਠਾਕਰੇ ਵਾਲੀ ਸ਼ਿਵ ਸੈਨਾ ਪਾਰਟੀ। ਪਰ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ, ਇੱਥੇ ਸਿੱਖਾਂ ਦਾ ਹਿੰਦੂਆਂ ਨਾਲ ਜਾਂ ਮੁਸਲਮਾਨਾਂ ਨਾਲ ਕਿਸੇ ਨਾਲ ਵੀ ਹਿੰਸਕ ਟਕਰਾਅ ਨਹੀਂ ਰਿਹਾ। ਪਰ ਦੋਸਤੋ, ਰਾਜਨੀਤੀ ਵਿੱਚ ਕੋਈ ਦੁਸ਼ਮਣ ਤਾਂ ਚਾਹੀਦਾ ਹੀ ਹੁੰਦਾ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਨੇ ਧਾਰਮਿਕ ਮੁੱਦਿਆਂ ਦੀ ਸਿਆਸਤ ਕਰਦੇ ਹੋਏ ਸਰਕਾਰਾਂ ਨਾਲ ਟਕਰਾਅ ਬਣਾਈ ਰੱਖਿਆ। ਪੰਜਾਬ ਵਿੱਚ ਜਦੋਂ ਕਿਸੇ ਨੂੰ ਪੰਥ ਵਿਰੋਧੀ ਜਾਂ ਸਿੱਖ ਵਿਰੋਧੀ ਕਹਿਣਾ ਹੋਵੇ ਤਾਂ ਉਸ ਉੱਤੇ ਸਰਕਾਰੀ ਬੰਦਾ ਜਾਂ ਏਜੰਸੀਆਂ ਦਾ ਬੰਦਾ ਹੋਣ ਦਾ ਟੈਗ ਲਾ ਦਿੱਤਾ ਜਾਂਦਾ ਹੈ। ਇੰਜ ਉਹ ਬੰਦਾ ਸਿੱਖ ਕੌਮ ਪੰਥ ਦਾ ਦੁਸ਼ਮਣ। ਸ਼੍ਰੋਮਣੀ ਅਕਾਲੀ ਦਲ ਦੀਆਂ ਲਗਾਤਾਰ ਦੀਆਂ ਨੀਤੀਆਂ ਕਰਕੇ ਹੀ ਸਿੱਖਾਂ ਦੀ ਪਹਿਚਾਣ ਦੋਸਤੋ ਲਾਡਲੇ ਹੋਣ ਦੀ ਬਣਾ ਦਿੱਤੀ ਗਈ ਹੈ। ਲਾਡਲੇ ਮਤਲਬ ਵਿਗੜੇ ਹੋਏ। ਲਾਡਲੇ ਅਕਸਰ ਗੈਰ ਜ਼ਿੰਮੇਵਾਰ ਵੀ ਹੁੰਦੇ ਹਨ। ਜਦੋਂ ਕਿ ਦੋਸਤੋ ਸਿੱਖੀ ਸਿੱਖੀ ਵਿੱਚ ਗਿਆਨ ਹੀ ਗੁਰੂ ਹੈ, ਇਹ ਫਲਸਫਾ ਚੱਲਦਾ ਹੈ। ਸੁਲਝਿਆ ਹੋਇਆ, ਸੁਹਿਰਦ, ਸੋਚਣ ਸਮਝਣ ਦੇ ਮਾਮਲੇ ਵਿੱਚ ਬਾਕੀਆਂ ਤੋਂ ਅੱਗੇ, ਸਮੇਂ ਤੋਂ ਮੋਹਰੀ, ਬਹਾਦਰ ਸੰਤ ਅਤੇ ਸਿਪਾਹੀ ਵੀ। ਪਰ ਇਹੋ ਜਿਹੀਆਂ ਸਿਫਤਾਂ ਦੀ ਥਾਂ ਰਾਜਨੀਤੀ ਨੇ ਪੰਜਾਬ ਵਿੱਚ, ਭਾਰਤ ਵਿੱਚ ਹੀ ਨਹੀਂ ਸਗੋਂ ਦੁਨੀਆ ਵਿੱਚ ਵੀ ਸਿੱਖਾਂ ਦੀ ਇੱਕ ਗਲਤ ਛਵੀ ਬਣਾ ਦਿੱਤੀ ਹੈ, ਜੋ ਬਹੁਤ ਹੀ ਦੁਖਦਾਈ ਗੱਲ ਹੈ, ਮੰਦਭਾਗੀ ਅਤੇ ਹੋਛੀ ਗੱਲ ਹੈ। ਪਰ ਆਪਾਂ ਤਾਂ ਗੱਲ ਕਰ ਰਹੇ ਸਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਮਚੀ ਹੋਈ ਖਾਨਾ ਜੰਗੀ ਦੀ। ਦੋਸਤੋ, ਪਹਿਲਾਂ ਇਸ ਵਿਸ਼ੇ ਤੇ ਇੱਕ ਵੀਡੀਓ ਵਿੱਚ ਗੱਲ ਕੀਤੀ ਸੀ ਕਿ ਕਿਵੇਂ ਜੋ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਅੱਡ ਹੋਇਆ, ਉਹ ਫਿਰ ਰਾਜਨੀਤੀ ਵਿੱਚ ਸਰਵਾਈਵ ਨਾ ਕਰ ਸਕਿਆ। ਪਰ ਇਸ ਵਾਰ ਹਾਲਾਤ ਬਿਲਕੁਲ ਬਦਲੇ ਹੋਏ ਲੱਗਦੇ ਨੇ। ਪਹਿਲੀ ਗੱਲ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਪੰਜਾਬ ਅਤੇ ਖਾਸ ਕਰ ਪੰਥਕ ਸਿਆਸਤ ਦੀ ਰਾਜਨੀਤੀ ਵਿੱਚ ਕਰਦੇ ਸਨ ਸਵਰਗੀ ਪ੍ਰਕਾਸ਼ ਸਿੰਘ ਬਾਦਲ।
ਉਹਨਾਂ ਦੀ ਰਾਜਨੀਤਿਕ ਸਮਝ ਅਤੇ ਪਾਰਟੀ ਵਿੱਚ ਪਕੜ ਉਹ ਬੇਮਿਸਾਲ ਸੀ। ਉਹ ਪਾਰਟੀ ਵਰਕਰਾਂ ਦੀ ਨਬਜ਼ ਪਹਿਚਾਣਦੇ ਸਨ। ਉਹ ਮਿੱਠ ਬੋਲੜੇ ਅਤੇ ਰਾਜਨੀਤਿਕ ਚਾਲਾਂ ਵਿੱਚ ਇੱਕ ਮਾਹਰ ਖਿਲਾੜੀ ਅਤੇ ਮਾਹਰ ਨੇਤਾ ਸਨ। ਪਰ ਇਸ ਵਾਰ ਸਥਿਤੀ ਬਿਲਕੁਲ ਬਦਲ ਗਈ ਹੈ ਦੋਸਤੋ। Shiromani akali dal badal ਦੀ ਕਮਾਂਡ ਇਸ ਵੇਲੇ ਸੁਖਬੀਰ ਬਾਦਲ ਕੋਲ ਹੈ। ਉਹਨਾਂ ਦੀ ਭਾਸ਼ਾ, ਰਾਜਨੀਤਿਕ ਸਮਝ ਉਹ ਸਭ ਦੇ ਮੂਹਰੇ ਹੀ ਹੈ, ਆਪਾਂ ਕਿਉਂ ਕੁਝ ਕਹੀਏ।
ਚਾਹੀਦਾ ਕੀ ਹੈ ਤੁਹਾਨੂੰ? ਕਿਹੋ ਜਿਹਾ ਲੀਡਰ ਚਾਹੀਦਾ ਹੈ? ਜੇ ਗੱਪ ਮਾਰਨ ਵਾਲਾ ਚਾਹੀਦਾ, ਉਹ ਲੱਭ ਲਿਆਉਣਾ ਤੁਹਾਡੇ ਵਾਸਤੇ। ਜਿਹੜਾ ਤੁਹਾਨੂੰ ਗੱਪ ਹੀ ਮਾਰੀ ਜਾਊਗਾ, ਤੁਹਾਡੇ ਨਾਲ ਰੋਜ਼ ਗੱਪਾਂ ਮਾਰੂਗਾ, ਜੇ ਗੱਪ ਨਾਲ ਹੀ ਖੁਸ਼ ਹੁੰਦੇ ਆ।
ਕਾਂਗਰਸ ਦਾ ਹਰ ਮੰਤਰੀ ਤੇ ਹਰ ਲੀਡਰ ਹਰ ਇੱਕ ਦੂਜੇ ਤੋਂ ਉਹ ਦੇਖੀ ਜਾਂਦਾ, ਉਹ ਜ਼ਿਆਦਾ ਲੁੱਟ ਰਿਹਾ, ਉਹਨੂੰ ਫਰਕ ਪੈ ਜਾਓ, ਸਾਡਾ ਹਿੱਸਾ ਕਿੱਥੇ ਹੈ? ਬਸ ਲੁੱਟਣ ਦੇ ਹਿੱਸੇ ਦੇ ਵਿੱਚ ਲੜਾਈ ਹੈ ਸਾਰੀ।
ਹੰਕਾਰ ਬਿਲਕੁਲ ਮਹਾਰਾਸ਼ਟਰ ਦੀ ਪਾਰਟੀ ਸ਼ਿਵ ਸੈਨਾ ਉਹਨਾਂ ਦੇ ਬਾਲ ਠਾਕਰੇ ਦੇ ਪੁੱਤਰ ਊਧਵ ਠਾਕਰੇ ਵਰਗਾ ਨਹੀਂ ਲੱਗਦਾ। ਇਹ ਦੋਵੇਂ ਆਪਣੇ ਪਿਓ ਦੀਆਂ ਬਣਾਈਆਂ ਜਾਂ ਕਹੀਏ ਸਾਂਭੀਆਂ ਪਾਲੀਆਂ ਪਲੋਸੀਆਂ ਪਾਰਟੀਆਂ 'ਤੇ ਕਾਬਜ਼ ਹੋ ਕੇ ਬਹਿ ਗਏ ਹਨ। ਜਿਵੇਂ ਜਿਵੇਂ ਕਿਸੇ ਰਾਜੇ ਦੇ ਪੁੱਤਰ ਨੂੰ ਗੱਦੀ ਮਿਲਦੀ ਹੈ, ਸਿਰਫ ਇਸ ਕਰਕੇ ਕਿ ਉਹ ਰਾਜੇ ਦਾ ਪੁੱਤਰ ਹੈ, ਉਸ ਦੀ ਯੋਗਤਾ ਕਰਕੇ ਨਹੀਂ। ਬਿਲਕੁਲ ਇਹੋ ਜਿਹਾ ਹੀ ਇਹਨਾਂ ਦੋਹਾਂ ਨੇਤਾਵਾਂ ਨਾਲ ਹੋਇਆ ਨਹੀਂ ਲੱਗਦਾ। ਊਧਵ ਠਾਕਰੇ, ਉਹਨਾਂ ਦੀ ਰਾਜਨੀਤਿਕ ਸਮਝ ਸਭ ਨੇ ਵੇਖੀ ਹੈ। ਪਿਓ ਦੀ ਬੀਜੇਪੀ ਨਾਲੋਂ ਬੀਜੇਪੀ ਦੀ ਟੋਪ ਲੀਡਰਸ਼ਿਪ ਨਾਲ ਚੰਗੀ ਭਾਈਵਾਲੀ ਸੀ ਅਤੇ ਸਨਮਾਨਯੋਗ ਸੰਬੰਧ ਸਨ, ਪਰ ਊਧਵ ਠਾਕਰੇ ਉਹ ਪਰ ਊਧਵ ਠਾਕਰੇ ਉਹਨਾਂ ਦਾ ਹੰਕਾਰ ਅਤੇ ਸੋਚ ਸਮਝ ਵੇਖਣ ਵਾਲੀ ਹੈ। ਉਹ ਭਾਰਤ ਦੇ ਗ੍ਰਹਿ ਮੰਤਰੀ, ਬੀਜੇਪੀ ਗੌਰਮੈਂਟ ਵਿੱਚ ਨੰਬਰ ਦੋ ਦੀ ਪੋਜੀਸ਼ਨ ਰੱਖਣ ਵਾਲੇ ਅਮਿਤ ਸ਼ਾਹ ਉਹਨਾਂ ਨੂੰ ਗੱਲਬਾਤ ਕਰਨ ਲਈ ਆਪਣੇ ਘਰੇ ਹੀ ਸੱਦਦੇ ਸਨ, ਆਪਣੇ ਠਾਕਰੇ ਨਿਵਾਸ ਵਿੱਚ। ਉੱਥੇ ਉਹਨਾਂ ਨੂੰ ਚੰਗਾ ਇੰਤਜ਼ਾਰ ਕਰਾਇਆ ਜਾਂਦਾ ਤਾਂ ਜੋ ਆਪਣੇ ਖਾਸ ਹੋਣ ਦਾ ਅਹਿਸਾਸ ਉਹਨਾਂ ਨੂੰ ਕਰਾਇਆ ਜਾਵੇ। ਅਖੀਰ ਸ਼ਿਵ ਸੈਨਾ ਦੀ ਹਾਲਤ ਵੀ ਅਕਾਲੀ ਦਲ ਵਰਗੀ ਜਦੋਂ ਮਹਾਰਾਸ਼ਟਰ ਵਿੱਚ ਹੋਣ ਲੱਗੀ ਤਾਂ ਸ਼ਿਵ ਸੈਨਾ ਵਿੱਚੋਂ ਇੱਕ ਬਾਗੀ ਧੜਾ ਉੱਠਿਆ। ਉਸਨੇ ਵੱਡੀ ਪੱਧਰ 'ਤੇ ਸ਼ਿਵ ਸੈਨਾ ਪਾਰਟੀ ਦੇ ਵਰਕਰਾਂ ਅਤੇ ਨੇਤਾਵਾਂ ਨੂੰ ਨਾਲ ਲੈ ਕੇ ਬੀਜੇਪੀ ਵਿੱਚ ਇੱਕ ਧੜਾ ਬਣਾਇਆ ਅਤੇ ਚੋਣਾਂ ਲੜੀਆਂ ਅਤੇ ਮਹਾਰਾਸ਼ਟਰ ਵਿੱਚ ਜਿੱਤ ਕੇ ਸਰਕਾਰ ਵੀ ਬਣਾ ਲਈ ਹੈ ਬਾਗੀ ਧੜੇ ਨੇ। ਜੇ ਆਮ ਸ਼ਬਦਾਂ ਵਿੱਚ ਕਹੀਏ ਤਾਂ ਪੂਰੀ ਪਾਰਟੀ ਹੀ ਕਬਜ਼ਾ ਗਿਆ ਹੈ ਬਾਗੀ ਧੜਾ ਮਹਾਰਾਸ਼ਟਰ ਵਿੱਚ। ਪਰ ਪਰ ਕੀ ਪੰਜਾਬ ਵਿੱਚ Shiromani akali dal badal ਨਾਲ ਵੀ ਇੰਜ ਹੋ ਸਕਦਾ ਹੈ? ਇਹ ਸਵਾਲ ਸੋਚਣ ਵਾਲਾ ਹੈ ਦੋਸਤੋ। Shiromani akali dal badal ਦੀ ਜੋ ਹਾਲਤ ਇਸ ਵੇਲੇ ਰਾਜਨੀਤੀ ਵਿੱਚ ਹੈ, ਖਾਸ ਕਰ ਪੰਜਾਬ ਵਿੱਚ, ਉਸ ਮੁਤਾਬਕ ਤਾਂ Shiromani akali dal badal ਦਾ ਭਵਿੱਖ ਧੁੰਦਲਾ ਹੀ ਨਜ਼ਰ ਆਉਂਦਾ ਹੈ। ਪਾਰਟੀ ਲਗਾਤਾਰ ਸ਼ਰਮਨਾਕ ਹਾਰਾਂ ਦਾ ਸਾਹਮਣਾ ਕਰ ਰਹੀ ਹੈ। ਪ੍ਰੇਮ ਸਿੰਘ ਚੰਦੂਮਾਜਰਾ ਅਤੇ ਦਲਜੀਤ ਸਿੰਘ ਚੀਮਾ ਵਰਗੇ ਸੀਨੀਅਰ ਨੇਤਾ, ਉਹਨਾਂ ਨੂੰ ਸ਼ਰਮਨਾਕ ਹਾਰਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲਗਾਤਾਰ। ਕਾਰਨ ਬਿਨਾਂ ਸ਼ੱਕ ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ, ਉਹਨਾਂ ਦੀ ਗਲਤ ਪਾਲਿਸੀ, ਇਸ ਤੋਂ ਬਿਨਾਂ ਹੋਰ ਕੀ ਕਿਹਾ ਜਾ ਸਕਦਾ ਹੈ। ਕੁਝ ਮੁੱਦਿਆਂ 'ਤੇ ਤਾਂ Shiromani akali dal badal ਵਿੱਚ ਸੁਖਬੀਰ ਬਾਦਲ ਦੀ ਅਗਵਾਈ ਵਾਲਾ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਹੀ ਨਕਾਰਾਤਮਕ ਰਿਹਾ। ਦੋਸਤੋ, ਜਦੋਂ ਦਿੱਲੀ ਵਿੱਚ ਕਿਸਾਨ ਮੋਰਚਾ ਲੱਗਿਆ ਸੀ ਤਿੰਨ ਕ੍ਰਿਸ਼ੀ ਕਾਨੂੰਨਾਂ ਖਿਲਾਫ, ਜਿਨ੍ਹਾਂ ਨੂੰ ਕਾਲੇ ਕਾਨੂੰਨ ਕਿਹਾ ਜਾਂਦਾ ਹੈ, ਉਸ ਵੇਲੇ ਕੀ ਹੋਇਆ? ਉਸ ਵੇਲੇ ਦੋ ਨੇਤਾ ਸਨ ਕਿਸਾਨਾਂ ਦੇ, ਰਕੇਸ਼ ਟਿਕੈਤ ਅਤੇ ਯੋਗਿੰਦਰ ਯਾਦਵ। ਇਹ ਅਖੌਤੀ ਨੇਤਾ ਖੁੱਲ੍ਹ ਕੇ ਕਾਂਗਰਸ ਦੀ ਸਮਰਥਨ ਨਾਲ ਰਾਜਨੀਤੀ ਕਰਦੇ ਹਨ। ਉਹਨਾਂ ਦਾ ਸਮਰਥਨ ਮਤਲਬ ਇਨਡਾਇਰੈਕਟਲੀ ਕਾਂਗਰਸ ਦਾ ਸਮਰਥਨ।
ਦੋਸਤੋ, ਕਾਂਗਰਸ ਲਈ ਰਾਜਨੀਤੀ ਕਰਨ ਵਾਲੇ ਰਕੇਸ਼ ਟਿਕੈਤ ਅਤੇ ਜੋਗਿੰਦਰ ਯਾਦਵ ਵਰਗੇ ਨੇਤਾਵਾਂ ਦਾ ਸਮਰਥਨ ਕਰਕੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਤੋਂ Punjab ਵਿੱਚ ਅੱਡ ਹੋ ਗਿਆ। ਦੋਸਤੋ, ਇਸ ਭਾਈਵਾਲੀ ਨੂੰ ਰਾਜਨੀਤਿਕ ਨਾਸਮਝੀ ਵਾਲੇ ਬਿਆਨਾਂ ਨੇ ਦੁਸ਼ਮਣੀ ਦੀ ਹੱਦ ਤੱਕ ਪਹੁੰਚਾ ਦਿੱਤਾ। ਬੇਸ਼ੱਕ ਦੋਸਤੋ, ਰਾਜਨੀਤੀ ਵਿੱਚ ਕੋਈ ਦੁਸ਼ਮਣ ਨਹੀਂ ਹੁੰਦਾ ਅਤੇ ਸ਼ਾਇਦ ਨਾ ਹੀ ਕੋਈ ਦੋਸਤ, ਪਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਉਕਸਾਵੇ ਵਿੱਚ ਆ ਕੇ ਜੋ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਦੇ ਸਨ, ਉਹਨਾਂ ਨੇ ਇਹਨਾਂ ਸਬੰਧਾਂ ਵਿੱਚ ਵਾਹਵਾ ਖਟਾਸ ਪੈਦਾ ਕਰ ਦਿੱਤੀ। ਇਹਨਾਂ Punjab ਵਿੱਚ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦੀ ਥਾਂ ਹੁਣ ਹਿੰਦੂ ਸਿੱਖ ਕਰਨਾ ਸ਼ੁਰੂ ਕਰ ਦਿੱਤਾ, ਜਦੋਂ ਕਿ ਹਿੰਦੂਆਂ ਦਾ ਇੱਕ ਚੰਗਾ ਖਾਸਾ ਵਰਗ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟ ਦਿੰਦਾ ਰਿਹਾ ਅਤੇ ਉਹਨਾਂ ਦੀ ਸਪੋਰਟ ਕਰਦਾ ਰਿਹਾ। ਦੋਸਤੋ, ਇਸ ਨੂੰ ਇੱਕ ਉਦਾਹਰਨ ਰਾਹੀਂ ਸਮਝਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਜੀ ਐਸ ਟੀ ਦਾ ਮਸਲਾ ਚੁੱਕਿਆ। ਇੰਜ ਉਸਨੇ ਬੀਜੇਪੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਉਸਨੇ ਇਹ ਪ੍ਰਚਾਰਿਆ ਕਿ ਗੁਰਦੁਆਰੇ ਦੇ ਲੰਗਰਾਂ ਲਈ ਰਾਸ਼ਨ ਅਤੇ ਸਰਾਵਾਂ ਉੱਪਰ ਜੀ ਐਸ ਟੀ ਬੀਜੇਪੀ ਸਰਕਾਰ ਨੇ ਲਾਈ ਹੈ, ਉਹ ਸਿੱਖ ਵਿਰੋਧੀ ਹੈ, ਜੋ ਕਿ ਸਰਾਸਰ ਝੂਠ ਸੀ, ਜਦੋਂ ਕਿ ਇਹ ਜੀ ਐਸ ਟੀ ਵਗੈਰਾ ਲੱਗੀ ਹੀ ਨਹੀਂ ਸੀ। ਇੰਜ ਹਵਾ ਬਣਾ ਕੇ ਬੀਜੇਪੀ ਨੂੰ ਸਿੱਖ ਵਿਰੋਧੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਫੇਰ ਜਦੋਂ ਇਸ ਤੋਂ ਬਾਅਦ ਬੇਅਦਬੀਆਂ ਦਾ ਦੌਰ ਹੋਇਆ, ਹੱਤਿਆਵਾਂ ਦਾ ਦੌਰ ਚੱਲਿਆ, ਤਾਂ ਇਹ ਖਟਾਸ ਵੱਧਦੀ ਹੀ ਗਈ। ਦੋਸਤੋ, ਕਿਸਾਨੀ ਅੰਦੋਲਨ ਵੇਲੇ ਇਹ ਨਫ਼ਰਤ ਸਿਖਰਾਂ ਉੱਪਰ ਸੀ। ਫਾਇਦਾ ਕਿਸ ਨੂੰ ਹੋਣਾ ਸੀ, ਸ਼੍ਰੋਮਣੀ ਅਕਾਲੀ ਦਲ ਨੇ ਇਹ ਨਾ ਸੋਚਿਆ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤਾਂ ਇਹ ਸੋਚਦੀ ਸੀ ਕਿ ਸਿੱਖ ਵੋਟਰਾਂ ਨੂੰ ਖੁੱਸਦਾ ਵੇਖ ਕੇ Punjab ਵਿੱਚ ਬੀਜੇਪੀ ਭਾਜਪਾ ਸ਼੍ਰੋਮਣੀ ਅਕਾਲੀ ਦਲ ਦੇ ਪੈਰਾਂ ਵਿੱਚ ਆ ਡਿੱਗੇਗੀ। ਸ਼੍ਰੋਮਣੀ ਅਕਾਲੀ ਦਲ ਇੱਥੇ ਆਪਣੇ ਆਪ ਨੂੰ ਓਵਰ ਐਸਟੀਮੇਟ ਅਤੇ ਬੀਜੇਪੀ ਨੂੰ ਅੰਡਰ ਐਸਟੀਮੇਟ ਕਰ ਗਿਆ। ਦੋਸਤੋ, Punjab ਵਿੱਚ ਹਿੰਦੂ ਵੋਟਰ ਸ਼੍ਰੋਮਣੀ ਅਕਾਲੀ ਦਲ ਤੋਂ ਪਰਾਂ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ Punjab ਵਿੱਚ ਚੌਥੇ ਨੰਬਰ ਦੀ ਪਾਰਟੀ ਬਣ ਗਿਆ, ਜਦੋਂ ਕਿ ਦੋਸਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਕਦੀ ਉਹ ਸੱਤਾ ਦਲ ਪਾਰਟੀ ਹੁੰਦਾ ਸੀ। ਵਿਧਾਨ ਸਭਾ ਚੋਣਾਂ ਵੇਲੇ ਫਾਇਦਾ ਆਮ ਆਦਮੀ ਪਾਰਟੀ ਲੈ ਗਈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੋਹਾਂ ਦੇ ਵੋਟਰ ਵੱਡੇ ਪੱਧਰ 'ਤੇ ਇੱਕ ਦੂਜੇ ਨੂੰ ਵੋਟ ਨਾ ਪਾ ਸਕੇ ਅਤੇ ਨਾ ਹੀ ਉਹਨਾਂ ਨੇ ਇੱਕ ਦੂਜੇ ਨੂੰ ਵੋਟ ਪਾਉਣੇ ਸਨ। ਇੰਜ ਆਮ ਆਦਮੀ ਪਾਰਟੀ ਹਿੰਦੂ ਅਤੇ ਸਿੱਖ ਦੋਹਾਂ ਦੇ ਵੋਟ ਲੈਣ ਵਿੱਚ ਕਾਮਯਾਬ ਰਹੀ ਅਤੇ ਆਪਣੀ ਸਰਕਾਰ ਬਣਾ ਗਈ, ਉਹ ਵੀ ਵੱਡੀ ਮੈਜੋਰਟੀ ਨਾਲ। ਕਾਂਗਰਸ ਤੋਂ ਬਾਅਦ ਦੋਸਤੋ Punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੀ ਰਿਹਾ। ਸ਼੍ਰੋਮਣੀ ਅਕਾਲੀ ਦਲ ਬਸ ਬੀਜੇਪੀ ਨੂੰ ਝੁਕਾਉਣ ਦੀ ਕੋਸ਼ਿਸ਼ ਵਿੱਚ ਹੀ ਰਿਹਾ। ਬਾਕੀ ਕਸਰ ਲੋਕ ਸਭਾ ਚੋਣਾਂ ਨੇ ਕੱਢ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ, ਉਸ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਦੀ ਅੱਖ ਖੁੱਲ੍ਹੀ। ਦੋਸਤੋ, ਜੇ ਰਾਜਨੀਤੀ ਵਿੱਚ ਰਹਿ ਕੇ ਸੱਤਾ ਹੀ ਨਹੀਂ ਪ੍ਰਾਪਤ ਕਰਨੀ ਤਾਂ ਫਿਰ ਕਾਹਦੀ ਰਾਜਨੀਤੀ? ਜ਼ਮਾਨਤਾਂ ਜ਼ਬਤ ਕਰਾਉਣ ਤੋਂ ਬਾਅਦ ਇਸ ਤੋਂ ਥੱਲੇ ਦੀ ਸਥਿਤੀ ਹੋਰ ਕੀ ਹੋ ਸਕਦੀ ਸੀ? ਬਸ ਕੁਝ ਲੀਡਰਾਂ ਨੇ ਇਕੱਠੇ ਹੋ ਕੇ ਸਰਵਾਈਵਲ ਦਾ ਬੀੜਾ ਚੁੱਕਿਆ। ਇਹ ਦੋਸਤੋ ਇਹਨਾਂ ਲੀਡਰਾਂ ਦੇ ਸਰਵਾਈਵਲ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਵਾਈਵਲ ਦੀ ਲੜਾਈ ਹੈ। ਜੇ ਉਹ ਸਿਆਣਪ ਨਾਲ ਲੜਨ, ਲੋਕ, ਵੋਟਰ, ਵਰਕਰ ਸਾਰੇ ਹੀ ਸਾਥ ਦੇਣਗੇ, ਪਰ ਪਰ ਸਟੈਂਡ ਤਾਂ ਲੀਡਰਾਂ ਨੂੰ ਹੀ ਲੈਣਾ ਪੈਂਦਾ ਹੈ। ਕੀ ਬਾਗੀ ਧੜਾ ਬਸ ਬਿਆਨਾਂ ਤੱਕ ਹੀ ਸੀਮਿਤ ਰਹੇਗਾ ਜਾਂ ਫਿਰ ਮਹਾਰਾਸ਼ਟਰ ਵਾਂਗ Punjab ਵਿੱਚ ਵੀ ਕੌਣ ਅਸਲੀ ਅਕਾਲੀ ਦਲ, ਕੌਣ ਨਕਲੀ ਅਕਾਲੀ ਦਲ, ਇਹ ਲੜਾਈ ਵੇਖਣ ਨੂੰ ਮਿਲੇਗੀ। ਭਵਿੱਖ ਵਿੱਚ ਇਸ ਦਾ ਫੈਸਲਾ ਹੋ ਹੀ ਜਾਵੇਗਾ।
ਦੋਸਤੋ, ਜੇ ਬਾਗੀ ਧੜਾ ਥੱਕ ਹਾਰ ਕੇ ਸਮਝੌਤਾ ਕਰਕੇ ਘਰੇ ਬਹਿ ਗਿਆ ਤਾਂ ਸਮਝੋ ਖਤਮ, ਪਰ ਸੰਘਰਸ਼, ਸੰਘਰਸ਼ ਤੋਂ ਬਾਅਦ ਲੋਕਾਂ ਦੀ, ਪਾਰਟੀ ਵਰਕਰਾਂ ਦੀ ਹਮਾਇਤ, ਉਸ ਤੋਂ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਸੁਰਜੀਤ ਕਰ ਦੇਵੇਗਾ। ਪੰਜਾਬ ਦੀ ਸਿਰਮੌਰ ਪਾਰਟੀ, ਇੱਕ ਮਜ਼ਬੂਤ ਧਿਰ, ਸਿੱਖਾਂ ਦੀ, ਪੰਜਾਬੀਆਂ ਦੀ ਆਵਾਜ਼ ਫੇਰ ਤੋਂ ਸ਼੍ਰੋਮਣੀ ਅਕਾਲੀ ਦਲ ਬਣਨ ਵਿੱਚ ਕਾਮਯਾਬ ਹੋ ਜਾਵੇਗਾ। ਪਰ ਕੀ ਇੰਜ ਹੋ ਸਕੇਗਾ ਦੋਸਤੋ? ਇਹ ਸਾਰੀਆਂ ਗੱਲਾਂ ਸਮੇਂ ਤੇ ਛੱਡਦੇ ਹਾਂ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ, ਇਸ ਦਾ ਕੰਟੈਂਟ ਠੀਕ ਲੱਗਿਆ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।